ਮੈਂ ਥੋੜ੍ਹਾ ਹੀ ਸਮਾਂ ਲਾਉਣਾ ਹੈ ਕਿਉਂਕਿ ਅੱਗੇ ਰਮਦਾਸ ਸਮਾਗਮ ਹੈ, ਪਿੱਛੋਂ ਅਸੀਂ ਕਪੂਰਥਲੇ ਤੋਂ ਸਮਾਗਮ ਕਰਕੇ ਆਏ ਹਾਂ। ਸੋ ਜਿਹੜੀਆਂ ਕੁਛ ਬੇਨਤੀਆਂ ਮੈਂ ਸੰਗਤਾਂ ਨੂੰ ਕਰਨੀਆਂ, ਇੱਕ ਤੇ ਦੇਖੋ, ਮੌਜੂਦਾ ਸਮੇਂ ਦੇ ਵਿੱਚ ਮੀਡੀਆ ਨੇ ਇੱਕ ਤਹੱਈਆ ਕੀਤਾ ਹੈ ਕਿ ਮੇਰੇ ਖਿਲਾਫ ਪ੍ਰਾਪੋਗੰਡਾ ਕਰਨ ਦਾ। ਉਹ ਬਹੁਤ ਐਸੀਆਂ ਚੀਜ਼ਾਂ ਤੋੜ ਮਰੋੜ ਕੇ ਪੇਸ਼ ਕਰ ਰਹੇ ਨੇ। ਸੋ ਸੰਗਤਾਂ ਨੂੰ ਇੱਕ ਅਪੀਲ ਕਰਨੀ ਹੈ ਵੀ ਆਪਾਂ ਕਿਸੇ ਵੀ ਮਨੁੱਖ ਨੂੰ ਉਹਦੇ ਮੁਲਾਂਕਣ ਦਾ, ਉਹਨੂੰ ਚੰਗਾ ਮਾੜਾ ਕਹਿਣ ਦਾ ਇੱਕ ਪੈਮਾਨਾ ਤੈਅ ਕਰਨਾ ਵੀ ਜੇ ਤੇ ਸੱਚ ਹੈ ਕਿਸੇ ਦੇ ਕੋਲ, ਜੇ ਮੈਂ ਸੱਚ ਬੋਲਾਂ ਤੇ ਕਿੰਨਾ ਵੀ ਕੌੜਾ ਲੱਗੇ ਕਿਸੇ ਨੂੰ, ਤੇ ਸੱਚ ਨੇ ਸੱਚ ਰਹਿਣਾ। ਮਹਾਰਾਜ ਦੇ ਬਚਨ ਨੇ, ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਸੋ ਇਸ ਕਰਕੇ ਕਈ ਵਾਰ ਕਈਆਂ ਨੂੰ ਸੱਚ ਚੁੱਭਦਾ ਹੈ, ਜਿਵੇਂ ਮੌਕੇ ਦੇ ਉੱਤੇ ਜਿਹੜੇ ਪਾਸਟਰ ਨੇ ਉਹ ਚੀਕਾਂ ਮਾਰ ਰਹੇ ਨੇ ਵੀ ਅੰਮ੍ਰਿਤਪਾਲ ਨੇ ਸਾਨੂੰ ਆਹ ਕਹਿ ਦਿੱਤਾ ਜੀ, ਉਹ ਕਹਿ ਦਿੱਤਾ। ਗੱਲ ਇਹ ਹੈ ਵੀ ਬੜੇ ਲੰਮੇ ਸਮੇਂ ਤੋਂ ਅਸੀਂ ਇਹਨਾਂ ਦੀਆਂ ਸੁਣਦੇ ਆ ਰਹੇ ਹਾਂ। ਇਹ ਸਾਡੇ ਗੁਰੂਆਂ ਨੂੰ ਸ਼ੈਤਾਨ ਕਹਿੰਦੇ ਨੇ, ਇਹ ਗੁਰੂ ਦੀ ਬਾਣੀ ਨੂੰ ਸ਼ੈਤਾਨ ਦੀ ਬਾਣੀ ਕਹਿੰਦੇ ਨੇ, ਇਹ ਗੁਰਸਿੱਖਾਂ ਨੂੰ ਇਹ ਕਹਿੰਦੇ ਨੇ ਵੀ ਗੁਰੂ ਘਰ ਚੋਂ ਲੰਗਰ ਨਾ ਛਕੋ, ਗੁਰੂ ਘਰ ਚੋਂ ਪ੍ਰਸ਼ਾਦ ਨਾ ਲਵੋ, ਕਿਉਂਕਿ ਇਹਨੂੰ ਗੁਰੂ ਦਾ ਭੋਗ ਲੱਗਾ ਤੇ ਭੋਗ ਲੱਗੇ ਹੋਣ ਕਰਕੇ ਇਹ ਭ੍ਰਿਸ਼ਟਿਆ ਗਿਆ ਤੇ ਇਹ ਤੁਸੀਂ ਖਾ ਨਹੀਂ ਸਕਦੇ। ਆਪਣੇ ਸਿੱਖ ਜਿਹੜੇ, ਮੈਨੂੰ ਉਹਨਾਂ ਦਾ ਕੋਈ ਇਤਰਾਜ਼ ਨਹੀਂ ਜਿਹੜੇ ਪਾਸਟਰ ਵਿਰੋਧ ਕਰਦੇ ਨੇ, ਉਹਨਾਂ ਦਾ ਕੰਮ ਹੈ, ਉਹਨਾਂ ਵਿਰੋਧ ਕਰਨਾ ਹੈ। ਪਰ ਜਿਹੜੇ ਸਿੱਖ ਪੱਗਾਂ ਬੰਨ੍ਹ ਕੇ ਮੇਰਾ ਵਿਰੋਧ ਕਰ ਰਹੇ ਨੇ ਇਸ ਮਸਲੇ ਤੇ, ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਜਦੋਂ ਆਪਾਂ ਇਹ ਕਹਿੰਦੇ ਹਾਂ ਵੀ ਗੁਰਬਾਣੀ ਦਾ, ਗੁਰੂ ਦਾ ਉਪਦੇਸ਼ ਚੌ ਵਰਨਾਂ ਨੂੰ, ਚੌ ਧਰਮਾਂ ਨੂੰ ਸਾਂਝਾ ਹੈ, ਇਹ ਕਿਸੇ ਨੇ ਉਦਾਹਰਨ ਦਿੱਤੀ ਸੀ ਵੀ ਗੁਰੂ ਤੇ ਚੌਵਾਂ ਧਰਮਾਂ ਨੂੰ ਸੱਦਦਾ ਹੈ, ਤੁਸੀਂ ਉਹਨਾਂ ਦਾ ਵਿਰੋਧ ਕਰਦੇ ਜੋ। ਤੇ ਜਿਹੜੇ ਚੌ ਧਰਮ, ਚੌ ਵਰਨ ਜਿਹੜੇ ਹੈਗੇ ਆ, ਜੇ ਉਹਨਾਂ ਚੋਂ ਇੱਕ ਆਖੇ ਵੀ ਮੈਂ ਗੁਰੂ ਘਰ ਦਾ ਲੰਗਰ ਨਹੀਂ ਛਕਣਾ, ਤੇ ਜਿਹੜਾ ਗੁਰੂ ਦੀ ਪੰਗਤ 'ਚ ਨਾ ਬੈਠੇ, ਗੁਰੂ ਉਹਨੂੰ ਸੰਗਤ ਦਿੰਦੇ ਨੇ? ਉਹ ਗੁਰੂ ਦੀ ਸੰਗਤ 'ਚ ਨਹੀਂ ਬਹਿ ਸਕਦਾ। ਹਿੰਦੁਸਤਾਨ ਦੇ ਮੌਕੇ ਦਾ ਬਾਦਸ਼ਾਹ ਅਕਬਰ ਜਦੋਂ ਗੁਰੂ ਸਾਹਿਬ ਨੂੰ ਮਿਲਣ ਆਇਆ, ਗੁਰੂ ਸਾਹਿਬ ਦੇ ਦਰਸ਼ਨ ਕਰਨ ਆਇਆ, ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ ਵੀ ਪਹਿਲਾਂ ਪੰਗਤ 'ਚ ਬੈਠ ਕੇ ਲੰਗਰ ਛਕੋ ਤੇ ਫਿਰ ਅਸੀਂ ਦਰਸ਼ਨ ਦੇਣੇ ਨੇ, ਫਿਰ ਸੰਗਤ ਮਿਲਣੀ ਹੈ। ਤੇ ਜੇ ਕੋਈ ਆਖੇ ਵੀ ਗੁਰੂ ਘਰ ਦਾ ਲੰਗਰ ਹਰਾਮ ਹੈ, ਅਸੀਂ ਛਕ ਨਹੀਂ ਸਕਦੇ, ਗੁਰੂ ਘਰ 'ਚੋਂ ਅਸੀਂ ਪ੍ਰਸ਼ਾਦ ਨਹੀਂ ਲੈ ਸਕਦੇ, ਤੇ ਫਿਰ ਉਹਨਾਂ ਨੂੰ ਗੁਰੂ ਘਰ ਕਿਉਂ ਵਾੜਨਾ ਹੈ ਜੀ? ਸੋ ਇਸ ਕਰਕੇ ਜੇ ਸੱਚ ਬੋਲਣਾ ਹੈ ਤੇ ਕਈਆਂ ਨੇ ਨਾਰਾਜ਼ ਹੋਣਾ ਹੈ, ਕਈਆਂ ਨੂੰ ਅੱਗ ਲੱਗਣੀ ਹੈ, ਕਈਆਂ ਨੇ ਕਹਿਣਾ ਵੀ ਅੱਗ ਲਾਉਣਾ ਚਾਹੁੰਦੇ ਆ। ਪਰ ਅਸੀਂ ਬੜੇ ਲੰਮੇ ਸਮੇਂ ਤੋਂ ਸੁਣਦੇ ਆ ਰਹੇ ਹਾਂ ਤੇ ਮਹਾਰਾਜ ਨੇ ਕਿਹਾ ਸੀ ਨਾ, ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ। ਬਾਰ-ਬਾਰ ਤੁਸੀਂ ਸਾਡੇ ਗੁਰੂ ਦੀ ਤੋਹੀਨ ਕਰਦੇ ਜੋ, ਬਾਰ-ਬਾਰ ਤੁਸੀਂ ਸਾਡੇ ਗੁਰੂ ਨੂੰ ਛੁਟਿਆਉਂਦੇ ਜੋ, ਬਾਰ-ਬਾਰ ਤੁਸੀਂ ਗਰੀਬ ਸਿੱਖਾਂ ਨੂੰ ਵਰਗਲਾ ਕੇ ਤੇ ਉਹਨਾਂ ਨੂੰ ਪੁੱਠੇ ਪਾਸੇ ਲਾਉਂਦੇ ਜੋ ਪਖੰਡ ਦਾ ਸਹਾਰਾ ਲੈ ਕੇ। ਤੇ ਜੇ ਅਸੀਂ ਕੋਈ ਸੱਚ ਬੋਲ ਦਿੱਤਾ, ਤੁਹਾਨੂੰ ਤੰਗੀ ਲੱਗੀ ਤੇ ਲੱਗੀ ਜਾਵੇ। ਕਹਿੰਦੇ ਵੀ ਪਰਚਾ ਕਰਾਉਣਾ ਜੀ, ਮੁਜ਼ਾਹਰਾ ਕਰਨਾ ਹੈ, ਪਰਚੇ ਇੱਕ ਦੇ ਦੋ ਕਰਾ ਲਓ, ਦੋ ਦੇ 10 ਕਰਾ ਲਓ, ਸੱਚ ਨੇ ਸੱਚ ਰਹਿਣਾ ਹੈ। ਸੱਚ ਨਾ ਤੇ ਕਦੀ ਪਰਚੇ ਨਾਲ ਦੱਬਿਆ ਨਾ ਦੱਬਣਾ ਹੈ। ਮੇਰੀ ਸਿੱਖ ਸੰਗਤਾਂ ਨੂੰ ਇਹ ਅਪੀਲ ਹੈ ਇਹ ਪੰਜਾਬ ਦੀ ਉਹ ਧਰਤੀ ਹੈ ਜਿਹਨੂੰ ਗੁਰੂਆਂ ਨੇ ਆਪਣੀ ਧਰਮ ਭੂਮੀ, ਕਰਮ ਭੂਮੀ ਚੁਣ ਕੇ ਇਹਨੂੰ ਭਾਗ ਲਾਏ ਨੇ। ਇਹ ਪੰਜਾਬ ਦੀ ਉਹ ਧਰਤੀ ਹੈ, ਇਹਦਾ ਕੋਈ ਚੱਪਾ ਐਸਾ ਨਹੀਂ ਹੋਣਾ ਜਿੱਥੇ ਸਿੱਖਾਂ ਨੇ ਆਪਣਾ ਲਹੂ ਨਹੀਂ ਡੋਲ੍ਹਿਆ। ਇਹ ਉਹ ਧਰਤੀ ਹੈ ਜਿੱਥੇ ਅਸੀਂ ਬੰਦ-ਬੰਦ ਕਟਾਏ ਨੇ, ਖੋਪੜੀਆਂ ਲਹਾਈਆਂ। ਇਹ ਉਹ ਧਰਤੀ ਹੈ ਜਿੱਥੇ ਮਾਵਾਂ ਨੇ 40-40 ਮਣ ਦੇ ਪੀਸਣੇ ਪੀਸੇ ਆ ਤੇ ਪੁੱਤਰਾਂ ਦੀਆਂ ਆਂਦਰਾਂ ਦਾ ਹਾਰ ਜਿਹੜਾ ਆਪਣੇ ਗਲਾਂ 'ਚ ਪਵਾਇਆ। ਤੇ ਅੱਜ ਕੋਈ ਕੱਲ੍ਹ ਆ ਕੇ ਸਾਨੂੰ ਇਹ ਗੱਲ ਕਵੇ ਵੀ ਭਾਈ ਤੁਸੀਂ ਜਿਹੜਾ ਵਾ ਇੱਥੇ ਤੁਹਾਡਾ ਦਾਅਵਾ ਨਹੀਂ, ਕਿਸੇ ਹੋਰ ਦਾ ਹੈ, ਤੇ ਸਾਨੂੰ ਇਹ ਸਮਝ ਲੈਣਾ ਚਾਹੀਦਾ ਹੈ ਵੀ ਇੱਥੇ ਸਿਰਫ ਖਾਲਸੇ ਦਾ ਦਾਅਵਾ ਹੈ। ਜਿਹੜਾ ਕੋਈ ਮਨੁੱਖ, ਜਿਹੜੀ ਕੋਈ ਕੌਮ ਕੁਰਬਾਨੀ ਕਰੂਗੀ, ਦਾਅਵਾ ਵੀ ਉਹ ਕਰੂਗੀ। ਸੋ ਇਸ ਕਰਕੇ ਸਾਨੂੰ ਇਹ ਸਮਝਣਾ ਚਾਹੀਦਾ ਮੌਕੇ ਦੇ ਉੱਤੇ ਜਿਹੜੇ ਪਾਸੇ ਨੂੰ ਹਾਲਾਤ ਜਾ ਰਹੇ। ਨੌਜਵਾਨੋ, ਤੁਹਾਨੂੰ ਇੱਕ ਖਾਸ ਅਪੀਲ ਹੈ, ਜਿਹੜੇ ਬਾਣੇ ਤੋਂ, ਜਿਹੜੀ ਬਾਣੀ ਤੋਂ ਉਹਨਾਂ ਨੂੰ ਇੰਨੀ ਨਫ਼ਰਤ ਹੈ, ਜਿਹੜੀ ਦਿੱਖ ਤੋਂ, ਜਿਹੜੀ ਸੂਰਤ ਤੋਂ, ਸ਼ਕਲ ਤੋਂ ਉਹਨਾਂ ਨੂੰ ਇੰਨੀ ਨਫ਼ਰਤ ਹੈ, ਤੇ ਆਪਾਂ ਜੇ ਛੱਡ ਦਿੱਤਾ ਤੇ ਫਿਰ ਉਹਨਾਂ ਦੀ ਤੇ ਫਤਿਹ ਹੋ ਗਈ। ਉਹ ਤੇ ਚਾਹੁੰਦੇ ਨੇ ਕਿ ਸਿੱਖੀ ਸਰੂਪ ਨੂੰ ਛੱਡ ਕੇ ਅਸੀਂ ਮੂੰਹ ਸਿਰ ਮਨਾ ਕੇ ਤੇ ਮੂੰਹ ਸਿਰ ਮਨਾ ਕੇ ਤੇ ਤੁਰੇ ਫਿਰੀਏ। ਸੋ ਇਸ ਕਰਕੇ ਜੇ ਅਸੀਂ ਉਹਨਾਂ ਦੀ ਮੰਨ ਲਈ, ਅਸੀਂ ਉਹਨਾਂ ਦੇ ਹੁਕਮਾਂ 'ਚ ਚੱਲਣ ਲੱਗ ਪਏ, ਉਹਨਾਂ ਦੇ ਕਹਿਣ ਤੇ ਕੇਸ ਕਤਲ ਕਰਾ ਲਏ, ਗੁਰੂ ਦਾ ਹੁਕਮ ਨਾ ਮੰਨਿਆ, ਤੇ ਫਿਰ ਉਹਨਾਂ ਦੀ ਜਿੱਤ ਹੈ, ਸਾਡੀ ਹਾਰ ਹੈ। ਤੇ ਜੇ ਅਸੀਂ ਇਹ ਕਹਿੰਦੇ ਹਾਂ ਵੀ ਅਸੀਂ ਕੌਮ ਪ੍ਰਸਤ ਹਾਂ ਤੇ ਕੌਮ ਦੇ ਪ੍ਰਤੀ ਸਾਡੀ ਜ਼ਿੰਮੇਵਾਰੀ ਹੈ, ਤੇ ਸਾਡੀ ਇੱਕ ਜ਼ਿੰਮੇਵਾਰੀ ਇਹ ਵੀ ਬਣਦੀ ਹੈ ਵੀ ਅਸੀਂ ਜੋ ਹਕੂਮਤ ਚਾਹੁੰਦੀ ਹੈ, ਜੇ ਹਕੂਮਤ ਚਾਹੁੰਦੀ ਹੈ ਵੀ ਅਸੀਂ ਮੂੰਹ ਸਿਰ ਮਨਾਈਏ ਤੇ ਅਸੀਂ ਮਨਾਉਣੇ ਨਹੀਂ, ਅਸੀਂ ਸਗੋਂ ਕੇਸ ਰੱਖ ਕੇ ਉਹ ਤਿਆਰ ਬਰ ਤਿਆਰ ਖਾਲਸਾ ਬਣਨਾ ਜਿਹੜਾ ਗੁਰੂ ਨੇ ਸਾਜਿਆ, ਜਿਹਦੀ ਖਾਤਰ ਗੁਰੂ ਨੇ ਕਿਹਾ ਸੀ, "ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਧ ਚਾਰ, ਚਾਰ ਮੋਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ।" ਤੇ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਆਪਣੇ ਪੁੱਤਰ ਵਾਰ ਕੇ, ਕੁੱਲ ਦੇ ਬੰਸ ਦੇ ਪੁੱਤਰ ਵਾਰ ਕੇ ਤੇ ਸਾਨੂੰ ਆਪਣੇ ਪੁੱਤਰ ਕਿਹਾ ਸੀ, ਤੇ ਜੇ ਸਾਡੀਆਂ ਸ਼ਕਲਾਂ ਗੁਰੂ ਨਾਲ ਨਾ ਮਿਲਣ ਤੇ ਫਿਰ ਕਿੱਡੀ ਮਾੜੀ ਗੱਲ ਹੈ। ਸੋ ਅਸੀਂ ਗੁਲਾਮੀ, ਗੁਲਾਮੀ, ਗੁਲਾਮੀ ਕੂਕਦੇ ਹਾਂ ਸਾਰਾ ਦਿਨ। ਗੁਲਾਮੀ ਇਹੋ ਹੀ ਹੈ, ਹਕੂਮਤ ਦੇ ਇਸ਼ਾਰਿਆਂ ਤੇ ਨੱਚਣਾ ਗੁਲਾਮੀ ਹੈ। ਹਕੂਮਤ ਇਹ ਕਵੇ ਕਿ ਸਿੱਖਾਂ ਦੇ ਮੁੰਡੇ ਕੇਸ ਕਤਲ ਕਰਾਉਣ ਤੇ ਅਸੀਂ ਤੁਰ ਪਈਏ, ਤੇ ਇਹ ਗੁਲਾਮਾਂ ਦੇ ਕੰਮ ਹੈ। ਹਕੂਮਤ ਕਵੇ ਵੀ ਸਿੱਖਾਂ ਦੇ ਮੁੰਡੇ ਨਸ਼ੇ ਕਰਨ ਤੇ ਅਸੀਂ ਨਸ਼ੇ ਕਰਨ ਤੁਰ ਪਈਏ, ਉਹਨਾਂ ਤੇ ਖੁੱਲ੍ਹਾ ਛੱਡਿਆ ਕੰਮ, ਨਸ਼ੇ ਵੇਚਣ ਵਾਲਿਆਂ ਨੂੰ ਕੋਈ ਰੋਕਦਾ ਨਹੀਂ। ਸੋ ਇਸ ਕਰਕੇ ਜੇ ਉਹਨਾਂ ਨੇ, ਉਹ ਕਹਿੰਦੇ ਨਾ ਵੀ ਉਹਨਾਂ ਨੇ ਅੱਤ ਚੁੱਕੀ ਹੈ, ਘੱਟੋ ਘੱਟ ਅਸੀਂ ਸੰਭਲੀਏ, ਗੁਰੂ ਦੇ ਲੇਖੇ ਲੱਗੀਏ। ਜਿਹੜੇ ਵੀ ਨੌਜਵਾਨਾਂ ਨੇ ਅਜੇ ਤੱਕ ਅੰਮ੍ਰਿਤਪਾਨ ਨਹੀਂ ਕੀਤਾ, ਜਿਹੜੀਆਂ ਭੈਣਾਂ ਨੇ, ਬੀਬੀਆਂ ਨੇ, ਬੱਚਿਆਂ ਨੇ ਅੰਮ੍ਰਿਤਪਾਨ ਨਹੀਂ ਕੀਤਾ, ਉਹਨਾਂ ਨੂੰ ਇੱਕ ਬੇਨਤੀ ਹੈ ਵੀ ਕਦੋਂ ਕਰਨਾ ਹੈ? ਜਦੋਂ ਮਰ ਮੁਰ ਗਏ, ਉਹ ਤੋਂ ਬਾਅਦ ਤੇ ਹੁੰਦਾ ਨਹੀਂ, ਫਿਰ ਜੂਨਾਂ 'ਚ ਭਟਕਣਾ ਹੈ। ਤੇ ਉਹਨੂੰ ਚੰਗਾ ਵੀ ਜਿੰਨਾ ਚਿਰ ਸਵਾਸ ਹੈ, ਸਵਾਸਾਂ ਦਾ ਕੋਈ ਪਤਾ ਨਹੀਂ ਵੀ ਕਦੋਂ ਕਿੱਥੇ ਖਤਮ ਹੋ ਜਾਣ। ਜੇ ਹੈਗੇ ਨੇ ਸਵਾਸ ਤੇ ਇੱਕ ਆਪਾਂ ਕੰਮ ਕਰੀਏ, ਪਹਿਲਾਂ ਹੁਕਮ ਮੰਨੀਏ ਗੁਰੂ ਦਾ। ਤੇ ਗੁਰੂ ਦਾ ਇਹ ਹੁਕਮ ਹੈ ਵੀ ਜਿਹਨੇ ਅੰਮ੍ਰਿਤ ਛਕਿਆ ਨਹੀਂ, ਉਹਨੂੰ ਮੈਂ ਦਰਸ਼ਨ ਨਹੀਂ ਦੇਣੇ। ਹੈਂ, ਜਿਹਨੇ ਅੰਮ੍ਰਿਤ ਨਹੀਂ ਛਕਿਆ, ਉਹਨੂੰ ਸੱਚਖੰਡ 'ਚ ਥਾਂ ਨਹੀਂ ਮਿਲਣੀ। ਕਈਆਂ ਨੇ ਇਹ ਗੱਲ ਦਾ ਬੜਾ ਰੌਲਾ ਪਾਇਆ ਜੀ ਵੀ ਤੁਸੀਂ ਇਹ ਗੱਲ ਕਹਿ ਤੀ ਹੈ ਵੀ ਸੱਚਖੰਡ 'ਚ ਨਹੀਂ ਜਾਣਾ ਚਾਹੀਦਾ ਉਹਨੇ ਜਿਹਨੇ ਅੰਮ੍ਰਿਤ ਨਹੀਂ ਛਕਿਆ। ਤੇ ਮੈਂ ਦੋਹਰੇ ਕਹਿ ਦਿੰਦਾ ਵੀ ਇਹ ਗੱਲ ਮੈਂ ਨਹੀਂ ਕਹੀ, ਇਹ ਗੁਰੂ ਨੇ ਕਹੀ ਹੈ। ਸੋ ਇਹ ਕਰਕੇ ਜੇ ਤੁਹਾਨੂੰ ਗੁਰੂ ਦਾ ਹੁਕਮ ਮੰਨਣ ਦਾ ਚਾਅ ਆ ਤੇ ਫਿਰ ਸੱਚਖੰਡ ਜਾਣ ਦਾ ਵੀ ਚਾਅ ਤਾਂ ਹੀ ਹੋ ਸਕਦਾ ਹੈ। ਤੇ ਜਿਹਨੂੰ ਗੁਰੂ ਦਾ ਹੁਕਮ ਮੰਨਣ ਦਾ ਚਾਅ ਨਹੀਂ ਕੋਈ, ਉਹਨੇ ਸੱਚਖੰਡ ਜਾ ਕੇ ਕੀ ਕਰਨਾ ਹੈ? ਉਹ ਇੱਥੇ ਵੀ ਨਰਕ ਭੋਗੂਗਾ ਤੇ ਉੱਥੇ ਵੀ ਕੋਈ ਨਰਕ ਹੀ ਭੋਗ ਲੂਗਾ।
ਸੋ ਇਸ ਕਰਕੇ ਇੰਤਜ਼ਾਰ ਕਿਸੇ ਦਾ ਨਾ ਕਰੋ। ਇਹ ਨਹੀਂ ਵੀ ਮੇਰੇ ਕਹਿਣ ਨਾਲ ਹੀ ਤੁਸੀਂ ਇਹ ਕੰਮ ਕਰਨਾ ਹੈ। ਗੁਰੂ ਦਾ ਹੁਕਮ ਸਦੀਵ ਕਾਲ ਤੋਂ ਚੱਲਦਾ ਆਇਆ, ਇਹਨੇ ਚੱਲਦਾ ਰਹਿਣਾ ਹੈ। ਮੇਰੇ ਵਰਗੇ 100 ਮਨੁੱਖ ਆਉਂਦੇ, 100 ਜਾਂਦੇ ਨੇ ਸੰਸਾਰ ਤੋਂ। ਇਹ ਆਪਾਂ ਇੰਤਜ਼ਾਰ ਨਾ ਕਰੀਏ ਕੋਈ ਬੰਦਾ ਆਵੇ, ਸਾਨੂੰ ਸਮਝਾਵੇ ਤੇ ਫਿਰ ਅਸੀਂ ਤੁਰੀਏ। ਗੁਰੂ ਨੇ ਸਾਨੂੰ ਸਾਰਾ ਕੁਝ ਸਮਝਾਇਆ, ਗੁਰ ਇਤਿਹਾਸ 'ਚ ਸਾਰਾ ਕੁਝ ਪਿਆ, ਗੁਰੂ ਦੀ ਬਾਣੀ ਸਾਰਾ ਕੁਝ ਦੱਸਦੀ ਹੈ। ਗੁਰੂ ਦੀ ਬਾਣੀ ਨਾਲ ਜੁੜ ਕੇ ਸਿੱਖੀ ਜਿਹੜੀ ਹੈ ਕੇਸਾਂ ਸਵਾਸਾਂ ਸੰਗ ਨਿਭਾਉਣੀ ਹੈ, ਨਸ਼ਿਆਂ ਤੋਂ ਗੁਰੇਜ਼ ਕਰਨਾ ਹੈ। ਤੇ ਜਿਹੜੇ ਨੌਜਵਾਨ ਇਹ ਨਸ਼ਿਆਂ 'ਚ ਗਰਸੇ ਆ, ਫਸੇ ਆ, ਜਿਨ੍ਹਾਂ ਦੀ ਕੋਈ ਵਾਹ ਪੇਸ਼ ਨਹੀਂ ਚੱਲਦੀ, ਉਹ ਗੁਰੂ ਅੱਗੇ ਅਰਦਾਸ ਬੇਨਤੀ ਕਰੋ ਕਿ ਗੁਰੂ ਸਾਹਿਬ ਤੁਹਾਡੇ ਕੋਲ ਉਹ ਤਾਕਤ ਹੈ, ਸ਼ਕਤੀ ਹੈ, ਤੁਸੀਂ ਬਖਸ਼ ਦਿਓ ਤੇ ਬੰਦ ਬੰਦ ਕੱਟਿਆਂ ਵੀ ਪੀੜ ਨਾ ਹੋਵੇ। ਤੇ ਇਹ ਨਸ਼ੇ ਦੀ ਤੋੜ ਕੀ ਹੈ? ਨਸ਼ੇ ਦੀ ਤੋੜ ਵੀ ਝੱਲੀ ਜਾਊਗੀ। ਮਹਾਰਾਜ ਸੱਚੇ ਪਾਤਸ਼ਾਹ ਸਹੀ ਰਾਸਤੇ ਤੇ ਵੀ ਤੋਰਨਗੇ। ਇੰਨੀਆਂ ਕੁ ਬੇਨਤੀਆਂ ਦੇ ਨਾਲ ਮੈਂ ਖਿਮਾ ਦਾ ਜਾਚਕ ਹਾਂ। ਅੱਗੇ ਸਮਾਗਮ ਹੈ, ਸੰਗਤ ਨੂੰ ਬੇਨਤੀ ਹੈ, ਗੁਰੂ ਮਰਿਆਦਾ ਦੇ ਤਹਿਤ ਗੁਰੂ ਸਾਹਿਬ ਦਾ ਸਰੂਪ ਇੱਥੇ ਬਿਰਾਜਮਾਨ ਹੈ। ਪੰਡਾਲ ਛੱਡ ਕੇ ਨਹੀਂ ਜਾਣਾ। ਸਾਡਾ ਜਾਣਾ ਮਜਬੂਰੀ ਹੈ, ਤੁਹਾਡਾ ਕੋਈ ਮਜਬੂਰੀ ਨਹੀਂ, ਤੁਸੀਂ ਘਰਾਂ ਨੂੰ ਹੀ ਜਾਣਾ। ਸੋ ਇਸ ਕਰਕੇ ਬੈਠੇ ਰਹੋ, ਬਿਰਾਜੇ ਰਹੋ। ਖਿਮਾ ਦਾ ਜਾਚਕ ਹਾਂ ਜੀ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਰਦਿਕ ਤੌਰ ਤੇ ਧੰਨਵਾਦ ਹੈ ਭਾਈ ਸਾਹਿਬ ਭਾਈ ਅੰਮਰਿਤਪਾਲ ਸਿੰਘ ਜੀ ਦਾ, ਜਿਨ੍ਹਾਂ ਨੇ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਈ ਹੈ। ਸਟੇਜ ਵੱਲੋਂ ਭਾਈ ਸਾਹਿਬ ਜੀ ਦਾ ਸਨਮਾਨ ਕੀਤਾ ਜਾਣਾ ਹੈ। ਭਾਈ ਸਾਹਿਬ ਜੀ ਨੂੰ ਬੇਨਤੀ ਹੈ ਕਿ ਸਟੇਜ ਤੇ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨ ਜੀ। ਗੁਰਦੁਆਰਾ ਨਾਨਕਸਰ ਸਾਹਿਬ ਤੋਂ ਭਾਈ ਵਿਵੇਕ ਸਿੰਘ ਜੀ ਆਏ ਨੇ, ਉਹਨਾਂ ਦੇ ਵੱਲੋਂ ਭਾਈ ਸਾਹਿਬ ਦਾ ਸਨਮਾਨ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ। ਨਗਰ ਮੱਲੀਆਂ ਦੀ ਸਾਰੀ ਸਾਧ ਸੰਗਤ ਵੱਲੋਂ ਭਾਈ ਅੰਮਰਿਤਪਾਲ ਸਿੰਘ ਜੀ ਦਾ ਸਨਮਾਨ ਹੋ ਰਿਹਾ ਜੀ। ਬੋਲੇ ਸੋ ਨਿਹਾਲ। ਸੋ ਭਾਈ ਸਾਹਿਬ ਜੀ ਦਾ, ਉਹਨਾਂ ਦੇ ਸਾਥੀਆਂ ਦਾ ਧੰਨਵਾਦ ਹੈ ਜੋ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਇਹਨਾਂ ਸਮਾਗਮਾਂ ਦੇ ਵਿੱਚ ਪਹੁੰਚੇ ਨੇ। ਸਤਿਗੁਰੂ ਮਹਾਰਾਜ ਜੀ ਰਹਿਮਤ ਕਰਨ, ਭਾਈ ਸਾਹਿਬ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਪੰਥ ਦੀ ਸੇਵਾ ਦੀ ਦਾਤ ਬਖਸ਼ ਕੇ ਨਿਹਾਲ ਕਰਨ ਜੀ। ਹਾਰਦਿਕ ਤੌਰ ਤੇ ਭਾਈ ਸਾਹਿਬ ਜੀ ਦਾ ਫਿਰ ਤੋਂ ਧੰਨਵਾਦ। ਸਾਡੇ ਪਾਸ ਸਿੱਖ ਪੰਥ ਦਾ ਪ੍ਰਸਿੱਧ ਕਵੀਸ਼ਰ ਜਥਾ, ਜਿਨ੍ਹਾਂ ਤੇ ਗੁਰੂ ਮਹਾਰਾਜ ਦੀ ਬਹੁਤ ਵੱਡੀ ਰਹਿਮਤ ਹੈ, ਭਾਈ ਕੇਵਲ ਸਿੰਘ ਜੀ ਮਹਿਤਾ, ਉਹਨਾਂ ਦੇ ਸਾਥੀ ਭਾਈ ਕਾਬਲ ਸਿੰਘ ਜੀ ਕੋਟ ਮੌਲਵੀ, ਭਾਈ ਮਨਜੀਤ ਸਿੰਘ ਜੀ ਸੋਹੀ ਅਬਦਾਲ, ਉਹ ਪਹੁੰਚੇ ਨੇ। ਉਹਨਾਂ ਨੇ ਆਪ ਜੀ ਨੂੰ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ, ਸਤਿਗੁਰੂ ਜੀ ਦੇ ਪਾਵਨ ਇਤਿਹਾਸ ਦੁਆਰਾ ਨਿਹਾਲ ਕਰਨਾ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਬੜੇ ਪਿਆਰ ਦੇ ਨਾਲ ਜੁੜ ਕੇ ਬੈਠਣਾ ਜੀ। ਤਕਰੀਬਨ 1.5 ਘੰਟੇ ਤੱਕ ਹੋਰ ਦੀਵਾਨ ਸਜਣਗੇ। ਸਾਰੀ ਸੰਗਤ ਨੇ ਪਿਆਰ ਦੇ ਨਾਲ ਜੁੜ ਕੇ ਬੈਠ ਕੇ ਸਾਰੇ ਦੀਵਾਨਾਂ ਦਾ ਲਾਹਾ ਪ੍ਰਾਪਤ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਗੁਰੂ ਕੀ ਸਾਜਨਵਾਜੀ ਸਾਧ ਸੰਗਤ, ਇਹ ਗੁਰਮਤਿ ਸਮਾਗਮ ਬੜੀ ਮਿਹਨਤ ਦੇ ਨਾਲ ਪ੍ਰਬੰਧਕਾਂ ਨੇ ਗੁਰੂ ਕੀ